ਗੁਰਦਿੱਤ ਕੋਲ ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ। ਸੇਖੋਂ ਕੋਲ ਜਾ, ਸਾਨੂੰ ਕਿਉਂ ਘੇਰਦੇ ਆ?
ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ
ਸੇਖੋਂ ਨੂੰ ਚੱਕੋ ਜਾ ਕੇ।
ਤੂੰ ਮੈਨੂੰ ਦੱਸ, ਮੈਂ ਡੀਐਸਪੀ ਹਾਂ, ਦੱਸ ਨਸ਼ਾ ਕਿੱਥੇ ਬੰਦ ਕਰਨਾ ਹੈ?
ਇੱਕ ਨਾ
ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ ਕਿੱਥੋਂ ਵੇਚਦਾ, ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ।
ਮਾਈਕ ਨਹੀਂ ਚੱਲਣਾ ਮੇਰੇ ਹੱਥ, ਮਾਈਕ ਵੇਖ ਕੇ ਨਹੀਂ ਬੋਲਿਆ।
ਸੁੱਟ ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤੇ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ।
ਤੁਸੀਂ ਅਫਸਰ ਆ, ਉਹਨੂੰ ਦੱਸਿਆ ਉਹਨੂੰ ਪੁੱਛ, ਉਹਨੂੰ ਦੱਸਿਆ ਉਹਨੂੰ ਪੁੱਛ, ਹੋ ਜਾਂਦਾ, ਉਹਨੂੰ ਬੁਲਾਓ, ਹੋ ਜਾਂਦਾ, ਉਹਨੂੰ ਬੁਲਾਓ।
ਉਹ ਮਾਨ ਸਾਹਿਬ ਬੁਲਾਓ ਉਹਨੂੰ, ਬੁਲਾਓ ਉਹਨੂੰ, ਨਹੀਂ ਦੱਸ ਕੇ ਆ, ਬੁਲਾਓ ਬੁਲਾਓ।
ਬੋਰੀਆਂ ਭਰੀਆਂ, ਪੈਸੇ ਦੇ ਜਾਂਦਾ ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ।
ਪਹਿਲਾਂ ਮੇਰੀ ਇੱਕ ਮੇਰੀ ਜਾਣਕਾਰੀ ਪੂਰੀ ਕਰ, ਜਾਣਕਾਰੀ ਇੱਕ ਮਿੰਟ ਜੀ, ਨਹੀਂ ਚਲੋ ਠੀਕ, ਉਹਨਾਂ ਦੀ ਡਿਊਟੀ ਹੈ, ਇੱਕ ਮਿੰਟ ਜੀ, ਉਹਨਾਂ ਡਿਊਟੀ ਇਹਨਾਂ ਦੇ।
ਸਰਦਾਰ ਜੀ, ਤੁਹਾਨੂੰ ਸਾਰਾ ਪਤਾ ਹੁੰਦਾ ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ, ਤੁਹਾਨੂੰ ਸਾਰਾ ਪਤਾ ਹੈ। ਪਤਾ ਕਿਉਂ ਨਹੀਂ?
ਮੈਂ ਇੱਕ ਇਹਨਾਂ ਕੰਮ ਮੈਂ ਕਰ ਲਿਆ।
ਹਾਂ,
ਮੈਂ ਮੰਤਰੀ ਸਾਹਿਬ ਦੇ ਭੁੱਲਰ ਸਾਹਿਬ ਆਏ ਹੋਏ ਆ, ਇਹਨਾਂ ਨੂੰ ਮੈਂ ਫੋਨ ਕੀਤਾ ਸੁਬਾਹ, ਉਹਨਾਂ ਨੇ 3 ਦਿਨ ਪਹਿਲਾਂ ਆਉਣਾ ਸੀ, ਇਹਨਾਂ ਨੂੰ ਰੋਕਿਆ ਗਿਆ ਸੀ ਉੱਥੇ ਤੇ ਮੈਨੂੰ ਰੋਕਿਆ ਗਿਆ, ਅੰਦਰ ਨਹੀਂ ਵੜਨ ਦਿੱਤਾ ਗਿਆ। ਨਸ਼ਿਆਂ ਬਾਰੇ ਜਾਣਕਾਰੀ ਦੇਣੀ ਸੀ। ਉਹ ਕਹਿੰਦੇ ਵੀ WhatsApp ਕਰ ਦਿਓ। ਮੈਂ ਭੁੱਲਰ ਸਾਹਿਬ WhatsApp ਨਹੀਂ ਹੋ ਸਕਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਨੂੰ ਦੱਸਦਾ ਕਿਵੇਂ ਵਿਕਦਾ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਮਾਨ ਹੈ, ਵਿਕਦਾ ਸ਼ਰੇਆਮ ਵਿਕਦਾ ਜੀ।
ਨਸ਼ਾ ਵਿਕਦਾ ਜੀ? ਇਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਉਧਰ ਤਾਂ ਜਾਂਦੇ ਹੀ ਨਹੀਂ, ਉਧਰ ਨਹੀਂ ਜਾਂਦੇ ਇਹ।
ਨਹੀਂ, ਬਿਲਕੁਲ ਨਹੀਂ ਜੀ। ਮੇਰੇ ਕੋਲ ਜੇ ਤੁਸੀਂ ਵਿਹਲੇ ਹੋਏ, ਤੁਸੀਂ ਜੈਤੋ ਤੋਂ, ਤੁਹਾਨੂੰ ਮੈਂ ਫੋਨ ਕੀਤਾ ਸੀਗਾ, ਤੁਹਾਨੂੰ ਫੋਨ ਕੀਤਾ ਸੀ,
ਜਿੱਥੇ ਵੇਖਦਾ ਨਾ ਉੱਥੇ ਨਹੀਂ ਜਾਂਦੇ ਇਹ। ਇਹ ਤਾਂ ਮੇਰੇ ਵਰਗੇ ਨੂੰ ਫੜ ਲੈਂਦੇ, ਜਿਹੜਾ ਮਾੜਾ ਮੋਟ ਖਾਂਦਾ ਨਾ ਉਹਨੂੰ ਫੜ ਲੈਂਦੇ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ।
ਤੁਸੀਂ ਜਾਣਕਾਰੀ ਹੈ, ਤੁਹਾਨੂੰ ਮੈਂ ਫੋਨ ਕੀਤਾ ਸੀ ਦੱਸਣ ਬਾਰੇ।
ਤੇ ਇਹ ਤਾਂ ਵਿਕਾਉਂਦੇ ਆ, ਇਹ ਵਿਕਾਉਂਦੇ ਆ।
ਤੁਸੀਂ ਹੋਲੀ ਵਾਲੇ ਦਿਨ ਤੁਸੀਂ ਕਿਹਾ ਸੀ ਮੈਂ ਹੋਲੀ ਵਾਲੇ ਦਿਨ ਆਉਂਗਾ, ਮੈਨੂੰ ਕਿਹਾ ਸੀ ਦਵਾਈਆਂ ਵਾਲੇ ਹੋਲੀ ਵਾਲੇ ਦਿਨ ਤੁਹਾਨੂੰ ਮਿਲੂੰਗਾ, ਯਾਦ ਕਰ ਲਓ ਤੁਸੀਂ ਕਿਹਾ।
ਹਾਂ, ਪੁਲਿਸ ਵਾਲੇ ਵਿਕਾਉਂਦੇ ਆ।
ਸਾਡੇ ਐਮਐਲਏ ਤੋਂ ਜਸਮਾਤ ਲੈ ਲਓ, ਜਿੰਨਾ ਮਰਜ਼ੀ ਲੈ ਲਓ ਚਿੱਟਾ।
ਕਿਹੜੇ ਐਮਐਲਏ ਤੋਂ?
ਜਸਮਾਤ ਆ ਜਿਹੜਾ ਸੇਖੋਂ ਸਾਹਿਬ ਆ।
ਸੇਖੋਂ ਕਿਹੜੇ?
ਗੁਰਦਿੱਤ।
ਸੇਖੋ ਗੁਰਦਿੱਤ ਸੇਖੋ, ਗੁਰਦਿੱਤ ਸੇਖੋ ਜੀ, ਜਿਹਦੇ
ਇਹਦੇ ਡਰਾਈਵਰ ਕੋਲ ਕਿੰਨਾ ਫੜਿਆ ਗਿਆ ਯਾਰ, ਕਿੰਨਾ ਫੜਿਆ ਗਿਆ ਡਰਾਈਵਰ।
ਗੁਰਦਿੱਤ ਕੋਲ ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ।
ਮੁਲਾਜ਼ਮਾਂ ਦਾ ਨਸ਼ਾ ਲੈ ਲਾ, ਮੁਲਾਜ਼ਮਾਂ ਤੋਂ ਪੁਲਿਸ ਵਾਲੇ ਵੇਚੀ ਜਾਂਦੇ, ਪੁਲਿਸ ਵਾਲੇ।
ਜੇ ਕੋਈ ਗਰੀਬ ਮਾੜਾ ਕੋਈ ਗੋਲੀ ਖਾਂਦਾ ਤਾਂ ਉਹਨੂੰ ਫੜ ਲੈਂਦੇ ਆ।
ਨਹੀਂ, ਨੋਟ ਕਰਾਉਣਾ ਮੈਂ, ਮੇਰੇ ਕੋਲ ਆਲਰੇਡੀ ਮੇਰਾ ਆਲਰੇਡੀ ਸਾਰਿਆਂ ਨੂੰ ਦਿੱਤਾ ਹੋਇਆ। ਫਿਰ ਮੈਂ ਦੁਬਾਰਾ ਬਾਹਰ, ਇਹੀ ਤਾਂ ਗੱਲ ਸੀਗੀ, ਇਹੀ ਤਾਂ ਗੱਲ ਸੀਗੀ। ਮੈਂ ਭੁੱਲਰ ਸਾਹਿਬ ਨਾਲ ਗੱਲ ਕੀਤੀ,
ਜਾ ਕੇ ਸੇਖੋਂ ਨੂੰ ਫੜੋ ਤੇ ਜਿਹਦੇ ਕੋਲ ਸਾਰਾ ਕੁਛ ਹੈਗਾ ਸੇਖੋਂ ਕੋਲੇ, ਸੇਖੋਂ ਕੋਲੇ ਜਾ, ਸਾਨੂੰ ਕਿਉਂ ਘੇਰਦੇ ਆ?
ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ, ਮੈਂ ਭੁੱਲਰ ਸਾਹਿਬ ਕਹਿੰਦੇ ਆ ਨੋਟ ਕਰਾਓ।
ਸੇਖੋਂ ਨੂੰ ਚੱਕੋ ਜਾ ਕੇ।
ਭੁੱਲਰ ਸਾਹਿਬ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਨੂੰ WhatsApp send ਕਰ ਦੇ।
ਇਹਨਾਂ ਨੇ ਨੋਟ ਨਹੀਂ ਕਰਨਾ, ਨਾ ਨਾ ਨਾ, ਇਹ ਤਾਂ ਆਦੇ ਹਿੱਸਾ ਪੱਤੀ ਲੈਂਦੇ ਆ।
ਮੈਂ ਨਹੀਂ WhatsApp ਨਹੀਂ, ਮੈਂ ਤੁਹਾਨੂੰ ਮਿਲਣਾ ਹੈ, ਮੈਂ ਤੁਹਾਨੂੰ ਮਿਲਣਾ। ਫਿਰ ਮੈਂ ਤੁਹਾਡੇ ਕੋਲ ਹੀ ਖੜਾ ਸੀ ਉੱਥੇ, ਤੁਹਾਨੂੰ ਨਹੀਂ ਜਾਣ ਦਿੱਤਾ ਗਿਆ ਅੰਦਰ, ਮੈਨੂੰ ਨਹੀਂ ਜਾਣ ਦਿੱਤਾ ਗਿਆ। ਮੈਂ ਕਾਗਜ਼ ਲੈ ਕੇ ਗਿਆ ਸੀਗਾ।
ਬਾਈ ਧੱਕਾ ਨਾ ਮਾਰੋ ਸਰਦਾਰ ਜੀ ਸਾਨੂੰ।
ਕਿਉਂ ਮੈਨੂੰ ਅੰਦਰ ਵੜਨ ਨਹੀਂ ਦਿੱਤਾ ਗਾ, ਕਿਉਂਕਿ ਮੈਂ ਤਾਂ ਜਾਣਕਾਰੀ ਦੇਣੀ ਸੀ।
ਹਾਂ,
ਇੰਨੇ ਮੰਤਰੀ ਆਏ ਫਿਰਦੇ ਆ, ਕਹਿੰਦੇ ਨਸ਼ਾ ਖਤਮ ਹੋ
ਮੇਰੇ ਕੋਲ ਗੱਲ ਸੁਣੋ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਦੁਕਾਨ ਫੜੀ ਗਈ ਨਸ਼ਿਆਂ ਵਾਲੀ, ਉਹਨਾਂ ਮੁਲਾਜ਼ਮ ਨਸ਼ਾ ਦੇਣ ਜਾ ਰਿਹਾ ਸੀ। ਗੱਲ ਸੁਣੋ ਇੱਕ ਮਿੰਟ,
ਤੂੰ ਯਾਰ ਦੱਸ ਕੀ ਐਵੇਂ, ਤੂੰ ਮੈਨੂੰ ਦੱਸ, ਮੈਂ ਡੀਐਸਪੀ ਹਾਂ, ਦੱਸ ਨਸ਼ਾ ਕਿੱਥੇ ਬੰਦ ਕਰਨਾ ਹੈ?
ਇੱਕ ਨਾ
ਹੁਣ ਤੂੰ ਤੇਰੇ ਸਾਹਮਣੇ ਮੈਂ ਕਹਾਂ ਤੂੰ ਬੋਲੀ ਜਾਣਾ ਐਵੇਂ ਯਾਰ।
ਮਾਈਕ ਵਾਲੀ ਗੱਲ ਨਹੀਂ ਜੀ, ਮੈਂ ਕੋਈ
ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ ਕਿੱਥੋਂ ਵੇਚਦਾ ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ।
ਮਾਈਕ ਨਹੀਂ ਚੱਲਣਾ ਮੇਰੇ ਹੱਥ, ਮਾਈਕ ਵੇਖ ਕੇ ਨਹੀਂ ਬੋਲਿਆ ਕੱਲਾ, ਮੈਂ ਮਾਈਕ ਵੇਖ ਕੇ ਨਹੀਂ ਬੋਲਿਆ।
ਸੁੱਟ ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਵਿਖਾ ਲਓ ਵੀਡੀਓ, ਕਰੋ ਵੀਡੀਓ ਵੇਖੋ ਸਾਰੇ, ਇੱਕ ਮਿੰਟ ਜੀ, ਆ ਲਓ ਵੀਡੀਓ ਵੇਖੋ, ਵੀਡੀਓ ਵੇਖੋ, ਮੈਂ ਵੀਡੀਓ ਵਿਖਾਉਣਾ,
ਨਹੀਂ, ਆ ਤੁਹਾਡੀ ਖੜ ਜਾ, ਤੁਹਾਡੀ ਮੁਲਾਜ਼ਮ ਫੜੇ ਗਏ ਸੀ ਨਾ ਬਠਿੰਡਿਓਂ, ਤੇ ਉਹਨੂੰ ਕੀ ਕਰਤਾ ਤੁਸੀਂ?
ਮੈਂ ਵੀਡੀਓ ਵਿਖਾਉਣਾ ਤੁਹਾਨੂੰ। ਇੱਕ ਮਿੰਟ ਜੀ,
ਉਹਨੂੰ ਜ਼ਮਾਨਤ ਦੇਤੀ ਤੁਸੀਂ?
ਅਸੀਂ ਅਸੀਂ ਕੋਰਟ ਇਸੇ ਖਾਂ ਗਏ, ਇੱਕ ਮਿੰਟ, ਅਸੀਂ ਕੋਰਟ ਇੱਕ ਮਿੰਟ,
ਇਹ ਤਾਂ ਫਿਰ ਦੂਜਾ ਦਾ ਘਾਟ ਆ ਦਿੰਦੇ, ਉਹਦਾ ਕਿਉਂ ਨਹੀਂ ਢਾਇਆ? ਨਹੀਂ, ਉਹਦਾ ਘਾਟ ਨਹੀਂ ਢਾਇਆ।
ਅਸੀਂ ਕੋਰਟ ਇਸੇ ਖਾਂ ਗਏ।
ਮਾਰੇ ਦੀ ਜਮਾਤ ਨਹੀਂ ਹੁੰਦੀ, ਤਗੜੇ ਦੀ ਹੋ ਜਾਂਦੀ।
ਆ ਖੜੇ ਸਪੈਸ਼ਲ ਬ੍ਰਾਂਚ ਵਾਲੇ ਆ ਖੜੇ, ਇੱਧਰ ਆਓ, ਇੱਧਰ ਆਓ, ਸਪੈਸ਼ਲ ਬ੍ਰਾਂਚ ਵਾਲੇ ਇੱਧਰ ਆਓ।
ਉਹ ਸਾਡੇ ਮੁਲਾਜ਼ਮ ਕਰਕੇ
ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਬੁਲਾਓ, ਸਪੈਸ਼ਲ ਬ੍ਰਾਂਚ ਵਾਲੇ ਆਓ, ਇੱਧਰ ਆਓ, ਆਓ ਸਾਹਮਣੇ ਆਓ। ਮਾਨ ਸਾਹਿਬ, ਮਾਨ ਸਾਹਿਬ ਮੁੱਕਰਨਾ ਨਹੀਂ, ਸਾਹਮਣੇ ਆਓ। ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ? ਇੱਧਰ ਆਓ।
ਉਹ ਜਾਂਦਾ ਹੁਣ ਪਰੇ ਨੂੰ ਜਾਂਦੇ ਆ।
ਉਹ ਜਾਂਦਾ, ਉਹਨੂੰ ਮੈਂ ਦੱਸਿਆ, ਉਹਨੂੰ ਬੁਲਾ ਕੇ ਦੱਸਿਆ ਨਾ ਹੁਣ ਗਿਆ ਇਹਨੇ ਮਹੀਨਾ ਪਹਿਲਾਂ
ਉਹਨੂੰ ਸੱਦ ਉਰੇ, ਉਹਨੂੰ ਸੱਦੋ ਉਰੇ,
ਫੇਰ ਉਹਨੂੰ ਕਹੀ ਜਾਂਦਾ ਮੈਂ ਦੱਸਿਆ।
ਉਹ ਮੈਂ ਉਹਨਾਂ ਨੂੰ ਦੱਸਿਆ ਹੋਇਆ ਜੀ, ਆਓ ਅਸੀਂ ਉਹਨੂੰ ਪੁੱਛੋ, ਉਹ ਮਾਨ ਸਾਹਿਬ ਨੂੰ ਪੁੱਛੋ ਤੁਹਾਡੇ।
ਉਹਨੂੰ ਸੱਦ। ਆਹ ਖੜਾ,
ਮੈਂ ਸੱਚੋ, ਮੈਨੂੰ ਦੱਸੋ ਕਿੱਥੇ ਵੇਚਦਾ,
ਦੱਸੋ ਜੀ।
ਖੜ ਜਾ, ਖੜ ਜਾ। ਤੁਸੀਂ ਅਫਸਰ ਆ ਨਾ, ਤੁਸੀਂ ਅਫਸਰ ਆ।
ਕਈ ਵਾਰ ਨੇ, ਕਈ ਵਾਰ ਨੇ।
ਉਹਨੂੰ ਦੱਸਿਆ, ਉਹਨੂੰ ਪੁੱਛ, ਉਹਨੂੰ ਦੱਸਿਆ, ਉਹਨੂੰ ਪੁੱਛ, ਉਹ ਜਾਂਦਾ, ਉਹਨੂੰ ਬੁਲਾਓ, ਉਹ ਜਾਂਦਾ, ਉਹਨੂੰ ਬੁਲਾਓ, ਉਹਨੂੰ ਬੁਲਾਓ, ਉਹਨੂੰ ਜਿਹਨੂੰ ਦੱਸਿਆ।
ਉਹ ਮਾਨ ਸਾਹਿਬ ਉਹ ਜਾਂਦਾ, ਉਹ ਜਾਂਦਾ, ਬੁਲਾਓ ਉਹਨੂੰ, ਬੁਲਾਓ ਉਹਨੂੰ। ਨਹੀਂ ਦੱਸ ਕੇ ਆ, ਬੁਲਾਓ, ਬੁਲਾਓ। ਨਹੀਂ ਨਹੀਂ, ਇਹ ਕੀ ਗੱਲ ਹੋਈ?
ਬੁਲਾਉਂਦੇ ਕਿਉਂ ਨਹੀਂ ਗਏ?
ਉਹ ਕਿਉਂ ਗਿਆ ਮੁਲਾਜ਼ਮ?
ਹੁਣ ਉਹ ਪਰੇ ਜਾ ਵੜਿਆ ਉਹ।
ਮੁਲਾਜ਼ਮਾਂ ਨੂੰ ਦੱਸਿਆ ਗਿਆ।
ਤੇ ਫਿਰ ਅਸੀਂ ਆਨੇ ਬੁਲਾਓ ਉਹਨੂੰ, ਸੱਦੋ, ਉਹਨੂੰ ਪੁੱਛੋ, ਉਹਨੂੰ ਸੱਦੋ, ਉਹਨੂੰ ਸੱਦੋ ਕਿਉਂ ਉਹਨੂੰ?
ਹਾਂ, ਮੇਰਾ ਮੇਰਾ ਬੱਚਾ ਟੀਕੇ ਲਾਉਂਦਾ,
ਇੱਕ ਮਿੰਟ ਬਹਿ ਯਾਰ, ਗੱਲ ਕਰਨੀ ਹੈ ਯਾਰ।
ਉਹਨੂੰ ਕਿਉਂ ਨੀ
ਮੇਰਾ ਬੱਚਾ ਟੀਕੇ ਲਾਉਂਦਾ,
ਖੜ ਜਾ ਯਾਰ, ਸਾਡਾ ਮਸਲਾ ਮਿਲਣ ਤੱਕ ਹੈ, ਸਾਨੂੰ ਪਲੀਜ਼ ਮਿਲਾ ਦਿਓ, ਇੱਕ ਵਾਰੀ ਮਿਲਾ ਦਿਓ ਬਸ।
ਮੇਰਾ ਬੱਚਾ ਟੀਕੇ ਲਾਉਂਦਾ ਨਸ਼ੇ ਦੇ। ਮੈਂ ਲੜੂੰਗਾ, ਬੋਲੂੰਗਾ।
ਉਹ
ਤੁਹਾਡਾ ਬੱਚਾ ਮੁਲਾਜ਼ਮ ਕਦੋਂ ਭੱਜਿਆ? ਕਿਉਂ ਭੱਜਿਆ ਮੁਲਾਜ਼ਮ ਉਹ?
ਬਾਹਰ ਮਗਰ ਜਾ ਵੜਿਆ, ਉਹਨੂੰ ਪੁੱਛ ਲਓ।
ਸਾਰਾ ਨੋਟ ਕਰਾਇਆ ਬੁਲਾ ਕੇ। ਇੱਧਰ ਮਾਨ ਸਾਹਿਬ ਨੂੰ ਬੁਲਾਓ, ਇੱਥੇ ਬੁਲਾਓ, ਉਹਨਾਂ ਨੂੰ ਬੁਲਾਓ।
ਇੱਕ ਵਾਰੀ ਮਿਲਾ ਦਿਓ ਬਸ, ਅਸੀਂ ਇੰਨਾ ਸਮਾਂ ਤਾਂ ਲਾਉਣਾ ਹੀ ਨਹੀਂਗਾ।
ਤੁਸੀਂ ਆਪਣੇ
ਨਹੀਂ, ਜੇ ਨਵਾਂ ਲੱਗਾ ਉਹਨੂੰ ਸੱਦੇ, ਉਹਨੂੰ ਸੱਦੇ, ਉਹਨੂੰ ਸੱਦੋ, ਉਹ ਖੜਾ।
ਲੀਡਰ ਕੀ ਕਰਦੇ ਯਾਰ? ਤੇ ਉਹਨੂੰ ਚੁੱਪ ਕਰਦੇ ਕੀ ਹੈ?
ਓ ਯਾਰ ਮੈਨੂੰ ਹੁਣ ਦੱਸ ਦੇ ਭਰਾਵਾ, ਮੈਂ ਫਰੀਦਕੋਟ ਜ਼ਿਲ੍ਹੇ, ਫਰੀਦਕੋਟ ਜ਼ਿਲ੍ਹੇ ਦੀ ਪੂਰੀ ਲੈ ਦੇ ਮੈਨੂੰ ਇਨਫੋਰਮੇਸ਼ਨ।
ਭਰਾਵਾ, ਮੈਂ ਹੁਣ ਵੀ ਦੱਸੂਗਾ, ਦੱਸੂਗਾ ਤਾਂ ਦੱਸੂਗਾ ਤਾਂ ਮੈਂ, ਕਿਉਂਕਿ ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤੇ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ, ਮੈਂ ਰਹੂੰਗਾ, ਸੜਕ ਪੈ ਰਹੂੰਗਾ। ਕੰਮ ਮਰਿਆ ਪਿਆ ਮੈਂ, ਮੈਨੂੰ ਕਿਡਨੈਪ ਕਰਾਇਆ ਪਿਆ ਬਾਅਦ ਚ ਇਹਨਾਂ ਨੇ ਦੁਕਾਨ ਤੋਂ। ਕੀ ਕਾਰਵਾਈ ਕੀਤੀ ਹੈ? ਮੈਂ ਆਹ ਦੇਖੋ, ਇਹ ਆਮ ਆਦਮੀ ਪਾਰਟੀ ਦਾ ਬੰਦਾ ਮੈਨੂੰ 5-6 ਦੇ ਬੰਦੇ ਕਿਡਨੈਪ ਕਰਕੇ ਲੈ ਗਏ ਦੁਕਾਨ ਤੋਂ। ਮੈਨੂੰ ਮੇਰੀ ਵੀ ਕੈਮਰੇ ਵੀਡੀਓ ਨਾ ਚੱਲਦੇ ਹੁੰਦੇ, ਮੇਰੀ ਡੀਵੀਆਰ ਲਾ ਕੇ ਲੈ ਗਏ ਨਾਲ ਦੀ ਨਾਲ। ਉਹਦੇ ਵਿੱਚ
ਨਹੀਂ ਇਹ ਉਹ ਨਹੀਂ ਝੱਕਦੇ।
ਡੀਵੀਆਰ ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਗੁੱਟੀਆਂ ਆਉਂਦੀਆਂ ਪੈਸੇ ਦੀਆਂ ਗੁੱਟੀਆਂ, ਇਹਨਾਂ ਨੂੰ ਗੁੱਟੀਆਂ ਆਉਂਦੀਆਂ। ਉਹ ਬਾਈ ਜੀ, ਉਹਨਾਂ ਨੂੰ ਬੋਰੀਆਂ ਭਰੀਆਂ ਪੈਸੇ ਦੇ ਜਾਂਦਾ, ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ ਬੋਰੀਆਂ ਭਰ ਕੇ ਦੇ ਕੇ ਜਾਂਦੇ ਉਹ।
ਡੀਵੀਆਰ ਦੇ ਵਿੱਚ ਸਬੂਤ ਸੀ। ਮੇਰਾ ਡੀਵੀਆਰ ਕਿੱਥੇ ਦੱਸਣੇ? ਜਿਹੜੇ ਕਹਿੰਦੇ ਦੱਸੋ, ਜਿਹੜੇ ਕਹਿੰਦੇ ਦੱਸੋ, ਜਾਓ ਮੇਰਾ ਹਾਂ, ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ ਮੈਂ ਨਸ਼ਿਆਂ ਵਾਲੇ ਰੌਲਾ ਪਾਉਂਦਾ ਸੀ? ਪਹਿਲਾਂ ਮੇਰੀ ਇੱਕ ਮੇਰੀ ਜਾਣਕਾਰੀ ਪੂਰੀ ਕਰ,
ਗੱਲ ਮੁੱਕੀ।
ਸਰਦਾਰ ਜੀ, ਤੁਹਾਨੂੰ ਸਾਰਾ ਪਤਾ ਹੁੰਦਾ ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ, ਤੁਹਾਨੂੰ ਸਾਰਾ ਪਤਾ ਹੈ।
ਜਾਣਕਾਰੀ ਇੱਕ ਮਿੰਟ ਹੀ ਨਹੀਂ, ਚਲੋ ਠੀਕ, ਉਹਨਾਂ ਦੀ ਡਿਊਟੀ ਹੈ। ਇੱਕ ਮਿੰਟ ਜੀ, ਉਹਨਾਂ ਦੀ ਡਿਊਟੀ ਇਹਨਾਂ ਦੇ।
ਪਤਾ ਕਿਉਂ ਨਹੀਂ?
ਮੈਂ ਇੱਕ ਇਹਨਾਂ ਕੰਮ ਮੈਂ ਕਰ ਲਿਆ।
ਹਾਂ,
ਮੈਂ ਮੰਤਰੀ ਸਾਹਿਬ ਦੇ ਭੁੱਲਰ ਸਾਹਿਬ ਆਏ ਹੋਏ ਆ, ਇਹਨਾਂ ਨੂੰ ਮੈਂ ਫੋਨ ਕੀਤਾ ਸੁਬਾਹ, ਉਹਨਾਂ ਨੇ 3 ਦਿਨ ਪਹਿਲਾਂ ਆਉਣਾ ਸੀ, ਇਹਨਾਂ ਨੂੰ ਰੋਕਿਆ ਗਿਆ ਸੀ ਉੱਥੇ ਤੇ ਮੈਨੂੰ ਰੋਕਿਆ ਗਿਆ, ਅੰਦਰ ਨਹੀਂ ਵੜਨ ਦਿੱਤਾ ਗਿਆ। ਨਸ਼ਿਆਂ ਬਾਰੇ ਜਾਣਕਾਰੀ ਦੇਣੀ ਸੀ। ਉਹ ਕਹਿੰਦੇ ਵੀ WhatsApp ਕਰ ਦਿਓ। ਮੈਂ ਭੁੱਲਰ ਸਾਹਿਬ WhatsApp ਨਹੀਂ ਹੋ ਸਕਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਤੁਹਾਨੂੰ ਦੱਸਦਾ ਕਿਵੇਂ ਵਿਕਦਾ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਮਾਨ ਹੈ।
ਨਸ਼ਾ ਵਿਕਦਾ ਜੀ?
ਵਿਕਦਾ, ਸ਼ਰੇਆਮ ਵਿਕਦਾ ਜੀ।
ਇਹ ਤਾਂ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਉਧਰ ਤਾਂ ਜਾਂਦੇ ਹੀ ਨਹੀਂ, ਉਧਰ ਨਹੀਂ ਜਾਂਦੇ ਇਹ।
ਨਹੀਂ, ਬਿਲਕੁਲ ਨਹੀਂ ਜੀ। ਮੇਰੇ ਕੋਲ ਜੇ ਤੁਸੀਂ ਵਿਹਲੇ ਹੋਏ, ਤੁਸੀਂ ਜੈਤੋ ਤੋਂ, ਤੁਹਾਨੂੰ ਮੈਂ ਫੋਨ ਕੀਤਾ ਸੀਗਾ, ਤੁਹਾਨੂੰ ਫੋਨ ਕੀਤਾ ਸੀ,
ਜਿੱਥੇ ਵੇਖਦਾ ਨਾ ਉੱਥੇ ਨਹੀਂ ਜਾਂਦੇ ਇਹ। ਇਹ ਤਾਂ ਮੇਰੇ ਵਰਗੇ ਨੂੰ ਫੜ ਲੈਂਦੇ, ਜਿਹੜਾ ਮਾੜਾ ਮੋਟ ਖਾਂਦਾ ਨਾ ਉਹਨੂੰ ਫੜ ਲੈਂਦੇ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ।
ਤੁਸੀਂ ਜਾਣਕਾਰੀ ਹੈ, ਤੁਸੀਂ ਤੁਹਾਨੂੰ ਮੈਂ ਫੋਨ ਕੀਤਾ ਸੀ ਦੱਸਣ ਬਾਰੇ।
ਤੇ ਇਹ ਤਾਂ ਵਿਕਾਉਂਦੇ ਆ, ਇਹ ਸਰਕਾਰ ਤਾਂ ਵਿਕਾਉਂਦੀ ਆ।
ਤੁਸੀਂ ਹੋਲੀ ਵਾਲੇ ਦਿਨ ਤੁਸੀਂ ਕਿਹਾ ਸੀ ਮੈਂ ਹੋਲੀ ਵਾਲੇ ਦਿਨ ਆਉਂਗਾ, ਮੈਨੂੰ ਕਿਹਾ ਸੀ ਦਵਾਈਆਂ ਵਾਲੇ ਹੋਲੀ ਵਾਲੇ ਦਿਨ ਤੁਹਾਨੂੰ ਮਿਲੂੰਗਾ।
ਹਾਂ, ਪੁਲਿਸ ਵਾਲੇ ਵਿਕਾਉਂਦੇ ਆ।
ਯਾਦ ਕਰ ਲਓ ਤੁਸੀਂ।
ਠੀਕ ਹੈ।
ਸਾਡੇ ਐਮਐਲਏ ਤੋਂ ਜਸਮਾਤ ਦੇ ਜਿੰਨਾ ਮਰਜ਼ੀ ਲੈ ਲਓ ਚਿੱਟਾ।
ਕਿਹੜੇ ਐਮਐਲਏ ਤੋਂ?
ਜਸਮਾਤ ਆ ਜਿਹੜਾ ਸੇਖੋਂ ਸਾਹਿਬ ਆ।
ਸੇਖੋਂ ਕਿਹੜੇ?
ਗੁਰਦਿੱਤ ਸੇਖੋਂ, ਗੁਰਦਿੱਤ ਸੇਖੋਂ ਕਿੰਨਾ ਫੜਿਆ ਗੁਰਦਿੱਤ ਸੇਖੋਂ ਜੀ
ਜਿਹਦੇ ਕੋਲੇ ਗੁਰਦਿੱਤ ਕੋਲੇ ਚਿੱਟਾ ਲੈ ਲਾ, ਪੋਸਤ ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ ਉਹ ਤੋਂ।
ਮੁਲਾਜ਼ਮਾਂ ਦਾ ਨਸ਼ਾ ਲੈ ਲਾ, ਮੁਲਾਜ਼ਮਾਂ ਤੋਂ ਪੁਲਿਸ ਵਾਲੇ ਵੇਚੀ ਜਾਂਦੇ, ਪੁਲਿਸ ਵਾਲੇ।
ਗਰੀਬ ਮਾੜਾ ਕੋਈ ਗੋਲੀ ਖਾ।
ਨੋਟ ਕਰਾਉਣਾ ਮੈਂ, ਮੇਰੇ ਕੋਲ ਆਲਰੇਡੀ ਮੇਰਾ ਆਲਰੇਡੀ ਸਾਰਿਆਂ ਨੂੰ ਦਿੱਤਾ ਹੋਇਆ। ਫਿਰ ਮੈਂ ਦੁਬਾਰਾ ਬਾਹਰ, ਇਹੀ ਤਾਂ ਗੱਲ ਸੀਗੀ, ਇਹੀ ਤਾਂ ਗੱਲ ਸੀਗੀ। ਮੈਂ ਭੁੱਲਰ ਸਾਹਿਬ ਨਾਲ ਗੱਲ
ਫੜੋ ਦੀ ਜਿਹਦੇ ਕੋਲ ਸਾਰਾ ਕੁਝ ਹੈਗਾ ਸੇਖੋਂ ਕੋਲੇ।
ਸੇਖੋਂ ਕਹਿੰਦੇ ਮੈਨੂੰ ਨੋਟ ਕਰਾਓ। ਭੁੱਲਰ ਸਾਹਿਬ ਕਹਿੰਦੇ ਮੈਨੂੰ, ਮੈਂ ਭੁੱਲਰ ਸਾਹਿਬ ਕਹਿੰਦੇ ਆ ਨੋਟ ਕਰਾਓ। ਭੁੱਲਰ ਸਾਹਿਬ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਨੂੰ WhatsApp send ਕਰ ਦੇ। ਮੈਂ ਨਹੀਂ, WhatsApp ਨਹੀਂ, ਮੈਂ ਤੁਹਾਨੂੰ ਮਿਲਣਾ ਹੈ, ਮੈਂ ਤੁਹਾਨੂੰ ਮਿਲਣਾ। ਫਿਰ ਮੈਂ ਤੁਹਾਡੇ ਕੋਲ ਹੀ ਖੜਾ ਸੀ ਉੱਥੇ, ਤੁਹਾਨੂੰ ਨਹੀਂ ਜਾਣ ਦਿੱਤਾ ਗਿਆ ਅੰਦਰ, ਮੈਨੂੰ ਨਹੀਂ ਜਾਣ ਦਿੱਤਾ ਗਿਆ। ਮੈਂ ਕਾਗਜ਼ ਲੈ ਕੇ ਗਿਆ ਸੀਗਾ।
ਬਾਈ ਧੱਕਾ ਨਾ ਮਾਰੋ ਸਰਦਾਰ ਜੀ ਸਾਨੂੰ।
ਕਿਉਂ ਮੈਨੂੰ ਅੰਦਰ ਵੜਨ ਨਹੀਂ ਦਿੱਤਾ ਗਾ, ਕਿਉਂਕਿ ਮੈਂ ਤਾਂ ਜਾਣਕਾਰੀ ਦੇਣੀ।
ਮੰਤਰੀ ਆਏ ਫਿਰਦੇ ਆ, ਕਹਿੰਦੇ ਨਸ਼ਾ ਖਤਮ ਹੋ
ਕੋਲ ਗੱਲ ਸੁਣੋ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਦੁਕਾਨ ਫੜੀ ਗਈ ਨਸ਼ਿਆਂ ਵਾਲੀ, ਉਹਨਾਂ ਮੁਲਾਜ਼ਮ ਨਸ਼ਾ ਦੇਣ ਜਾ ਰਿਹਾ ਸੀ। ਗੱਲ ਸੁਣੋ ਇੱਕ ਮਿੰਟ।
ਤੂੰ ਯਾਰ ਦੱਸ ਕੀ ਐਵੇਂ, ਤੂੰ ਮੈਨੂੰ ਦੱਸ, ਮੈਂ ਡੀਐਸਪੀ ਹਾਂ, ਦੱਸ ਨਸ਼ਾ ਕਿੱਥੇ ਬੰਦ ਕਰਨਾ ਹੈ? ਹੁਣ ਤੂੰ ਤੇਰੇ ਸਾਹਮਣੇ ਮੈਂ ਕਿਹਾ ਤੂੰ ਬੋਲੀ
ਮਾਈਕ ਵਾਲੀ ਗੱਲ ਨਹੀਂ ਜੀ, ਮੈਂ ਕੋਈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਹਾਨੂੰ ਕਿਉਂ ਨਹੀਂ ਪਤਾ? ਤੁਹਾਨੂੰ ਸਾਰਾ ਪਤਾ ਕਿੱਥੋਂ ਵੇਚਦਾ, ਕਿੱਥੋਂ ਨਹੀਂ ਆਉਂਦਾ, ਸਾਰਾ ਪਤਾ ਤੁਹਾਨੂੰ। ਤੁਹਾਡਾ ਇਹ ਹਿੱਸਾ ਲੈਂਦੇ ਆ, ਇਹ ਹਿੱਸਾ ਲੈ ਕੇ ਵੇਚਦੇ ਆ।
ਵੀਡੀਓ ਵੇਖੋ ਸਾਰੇ, ਇੱਕ ਮਿੰਟ ਜੀ, ਆ ਲਓ ਵੀਡੀਓ ਵੇਖੋ।
ਨਹੀਂ, ਆ ਤੁਹਾਡੀ ਖੜ ਜਾ, ਤੁਹਾਡੀ ਮੁਲਾਜ਼ਮ ਫੜੇ ਗਏ ਸੀ ਨਾ ਬਠਿੰਡਿਓਂ, ਤੇ ਉਹਨੂੰ ਕੀ ਕਰਤਾ ਤੁਸੀਂ?
ਵੀਡੀਓ ਵੇਖੋ, ਮੈਂ ਮੈਂ ਵੀਡੀਓ ਖੋਣਾ ਤੁਹਾਨੂੰ। ਇੱਕ ਮਿੰਟ ਜੀ।
ਉਹਨੂੰ ਜ਼ਮਾਨਤ ਦੇਤੀ ਤੁਸੀਂ।
ਅਸੀਂ ਕੋਰਟ ਇਸੇ ਗਏ, ਇੱਕ ਮਿੰਟ, ਅਸੀਂ ਕੋਰਟ
ਇਹ ਤਾਂ ਫਿਰ ਦੂਜਾ ਦਾ ਘਾਟ ਆ ਦਿੰਦੇ, ਉਹਦਾ ਕਿਉਂ ਨਹੀਂ ਢਾਇਆ?
ਅਸੀਂ
ਨਹੀਂ, ਉਹਦਾ ਘਾਟ ਨਹੀਂ ਢਾਇਆ।
ਅਸੀਂ ਕੋਰਟ ਇਸੇ ਖਾਂ ਗਏ।
ਮਾਰੇ ਦੀ
ਆ ਖੜੇ ਸਪੈਸ਼ਲ ਬ੍ਰਾਂਚ ਵਾਲੇ, ਆ ਖੜੇ, ਇੱਧਰ ਆਓ, ਇੱਧਰ ਆਓ, ਸਪੈਸ਼ਲ ਬ੍ਰਾਂਚ ਵਾਲੇ ਇੱਧਰ ਆਓ, ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਬੁਲਾਓ ਸਪੈਸ਼ਲ ਬ੍ਰਾਂਚ ਵਾਲੇ। ਆਓ ਇੱਧਰ ਆਓ, ਆਓ ਸਾਹਮਣੇ ਆਓ। ਮਾਨ ਸਾਹਿਬ, ਮਾਨ ਸਾਹਿਬ ਮੁੱਕਰਨਾ ਨਹੀਂ, ਸਾਹਮਣੇ ਆਓ। ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ? ਇੱਧਰ ਆਓ। ਉਹ ਜਾਂਦਾ, ਉਹਨੂੰ ਮੈਂ ਦੱਸਿਆ, ਉਹਨੂੰ ਬੁਲਾ ਕੇ ਦੱਸਿਆ। ਨਾ ਮੁੜ ਗਿਆ ਇਹਨੇ।
ਉਹਨੂੰ ਸੱਦ ਉਰੇ, ਉਹਨੂੰ ਸੱਦੋ ਉਰੇ।
ਉਹਨੂੰ ਕਹੀ ਜਾਂਦਾ ਮੈਂ ਦੱਸਿਆ।
ਮੈਂ ਤੁਹਾਨੂੰ ਦੱਸਿਆ ਹੋਇਆ ਜੀ, ਆਓ ਅਸੀਂ ਉਹਨੂੰ ਪੁੱਛੋ, ਉਹ ਮਾਨ ਸਾਹਿਬ ਨੂੰ ਪੁੱਛੋ ਤੁਹਾਡੇ।
ਮੈਂ ਸੱਚੋ, ਮੈਂ ਮੈਨੂੰ ਦੱਸੋ ਕਿੱਥੇ ਵੇਚਦਾ?
ਦੱਸੋ ਜੀ।
ਖੜ ਜਾ, ਤੁਸੀਂ ਅਫਸਰ ਆ ਨਾ, ਤੁਸੀਂ ਅਫਸਰ ਆ। ਉਹਨੂੰ ਦੱਸਿਆ, ਉਹਨੂੰ ਪੁੱਛ, ਉਹਨੂੰ ਦੱਸਿਆ, ਉਹਨੂੰ ਪੁੱਛ, ਉਹ ਜਾਂਦਾ।
ਬੁਲਾਓ ਉਹਨੂੰ।
ਉਹਨੂੰ ਬੁਲਾਓ, ਉਹਨੂੰ ਬੁਲਾਓ, ਉਹਨੂੰ ਬੁਲਾਓ, ਉਹਨੂੰ ਜਿਹਨੂੰ ਦੱਸਿਆ।
ਉਹਨੂੰ ਨਹੀਂ ਦੱਸ ਕੇ
ਬੁਲਾਉਂਦੇ ਕਿਉਂ ਨਹੀਂ ਗਏ?
ਮੌਜੂਦਾ ਐਸਐਚਓ
ਹੁਣ ਉਹ ਪਰੇ ਜਾ ਵੜਿਆ ਉਹ।
ਮੌਜੂਦਾ ਐਸਐਚਓ ਲਾਇਆ ਹੈਗਾ।
ਤੇ ਫਿਰ ਅਸੀਂ ਆਨੇ ਉਹਨੂੰ ਸੱਦੋ, ਉਹਨੂੰ ਪੁੱਛੋ, ਉਹਨੂੰ ਸੱਦੋ, ਉਹਨੂੰ ਸੱਦੋ ਕਿਉਂ ਉਹਨੂੰ?
ਇੱਕ ਮਿੰਟ ਬਹਿ ਯਾਰ, ਗੱਲ ਕਰਨੀ ਹੈ ਯਾਰ।
ਮੇਰਾ ਬੱਚਾ ਮੇਰਾ ਬੱਚਾ ਟੀਕੇ ਲਾਉਂਦਾ।
ਉਹਨੂੰ ਕਿਉਂ?
ਸਾਡਾ ਮਸਲਾ ਮਿਲਣ ਤੱਕ ਹੈ, ਸਾਨੂੰ ਪਲੀਜ਼ ਮਿਲਾ ਵਾਰੀ ਮਿਲਾ ਦਿਓ।
ਟੀਕੇ ਲਾਉਂਦਾ ਨਸ਼ੇ ਦੇ। ਮੈਂ ਲੜੂੰਗਾ, ਬੋਲੂੰਗਾ। ਤੁਹਾਡਾ ਬੱਚਾ ਮੁਲਾਜ਼ਮ ਕਦੋਂ ਭੱਜਿਆ? ਕਿਉਂ ਭੱਜਿਆ ਮੁਲਾਜ਼ਮ ਉਹ?
ਬਾਹਰ ਮਗਰ ਜਾ ਵੜਿਆ, ਉਹਨੂੰ ਪੁੱਛ ਲਓ।
ਸਾਰਾ ਨੋਟ ਕਰਾਇਆ ਬੁਲਾ ਕੇ। ਇੱਧਰ ਮਾਨ ਸਾਹਿਬ ਨੂੰ ਬੁਲਾਓ, ਇੱਥੇ ਬੁਲਾਓ, ਉਹਨਾਂ ਨੂੰ ਬੁਲਾਓ ਤੁਸੀਂ ਆਪਣੇ।
ਨਹੀਂ, ਜੇ ਨਵਾਂ ਲੱਗਾ ਉਹਨੂੰ ਸੱਦੇ, ਉਹਨੂੰ ਸੱਦੇ, ਉਹਨੂੰ ਸੱਦੋ ਖੜਾ।
ਕੀ ਕਰਦੇ ਯਾਰ? ਤੇ ਹੁਣ ਕਰਦੇ ਕੀ ਹੈ ਯਾਰ? ਮੈਨੂੰ ਹੁਣ ਦੱਸ ਦੇ ਭਰਾਵਾ, ਮੈਂ ਫਰੀਦਕੋਟ ਜ਼ਿਲ੍ਹੇ, ਫਰੀਦਕੋਟ ਜ਼ਿਲ੍ਹੇ ਦੀ ਪੂਰੀ ਲੈ ਦੇ ਮੈਨੂੰ।
ਹੁਣ ਵੀ ਦੱਸੂਗਾ। ਕਿਉਂਕਿ ਮੇਰਾ ਬੱਚਾ ਆਪਦਾ ਖੁਦ ਟੀਕਿਆਂ ਤੇ ਲੱਗਿਆ ਤੇ ਮੈਂ ਤੇ ਰੋਲਾ ਰਹੂੰਗਾ, ਸੜਕਾਂ 'ਤੇ ਰਹੂੰਗਾ, ਮੈਂ ਰਹੂੰਗਾ, ਸੜਕ ਪੈ ਜਾ ਰਹੂੰਗਾ। ਕੰਮ ਮਰਿਆ ਪਿਆ ਮੈਂ, ਮੈਨੂੰ ਕਿਡਨੈਪ ਕਰਾਇਆ ਪਿਆ ਬਾਅਦ ਚ ਇਹਨਾਂ ਨੇ ਦੁਕਾਨ ਤੋਂ। ਕੀ ਕਾਰਵਾਈ ਕੀਤੀ ਹੈ? ਮੈਂ ਆਹ ਦੇਖੋ, ਇਹ ਆਮ ਆਦਮੀ ਪਾਰਟੀ ਦਾ ਬੰਦਾ ਮੈਨੂੰ ਪੰਜ ਛੇ ਦੇ ਬੰਦੇ ਕਿਡਨੈਪ ਕਰਕੇ ਲੈ ਗਏ ਦੁਕਾਨ ਤੋਂ। ਮੈਨੂੰ ਮੇਰੀ ਵੀ ਕੈਮਰੇ ਵੀਡੀਓ ਨਾ ਚੱਲਦੇ ਹੁੰਦੇ, ਮੇਰੀ ਡੀਵੀਆਰ ਲਾ ਕੇ ਲੈ ਗਏ ਨਾਲ ਦੀ ਨਾਲ ਉਹਦੇ ਵਿੱਚ।
ਹੈ ਉਹ ਨਹੀਂ ਚੱਕਦੇ।
ਡੀਵੀਆਰ ਪੁਲਿਸ ਵਾਲੇ ਨਾਲ ਦੀ ਨਾਲ ਲਾ ਕੇ ਗਏ।
ਗੁੱਟੀਆਂ ਆਉਂਦੀਆਂ, ਪੈਸੇ ਦੀਆਂ ਗੁੱਟੀਆਂ ਇਹਨਾਂ ਨੂੰ, ਗੁੱਟੀਆਂ ਆਉਂਦੀਆਂ। ਉਹ ਬਾਈ ਜੀ, ਉਹਨਾਂ ਨੂੰ ਬੋਰੀਆਂ ਭਰੀਆਂ ਪੈਸੇ ਦੇ ਜਾਂਦਾ, ਬੋਰੀਆਂ ਭਰ ਕੇ ਉਹਨਾਂ ਨੂੰ, ਪੈਸੇ ਭਰ ਕੇ ਬੋਰੀਆਂ, ਹਾਂ, ਬੋਰੀਆਂ ਭਰ ਕੇ ਦੇ ਕੇ ਜਾਂਦੇ ਆ ਉਹ।
ਮੈਂ ਦੱਸਦਾ ਨਸ਼ੇ, ਮੇਰਾ ਡੀਵੀਆਰ ਦਵਾਓ ਮੈਨੂੰ। ਮੈਨੂੰ ਕਿਡਨੈਪ ਕਰਕੇ ਲੈ ਗਏ ਆਮ ਆਦਮੀ ਪਾਰਟੀ ਵਾਲੇ। ਕਿਉਂ? ਕਿਉਂ ਮੈਂ ਨਸ਼ਾ ਵਾਲੇ ਰੌਲਾ ਪਾਉਂਦਾ ਸੀ?